ਸਾਡੇ ਅਫਸਰ ਸਾਹਿਬਾਨ, ਸਤਿਕਾਰਯੋਗ, ਉਹਨਾਂ ਵੱਲੋਂ ਬਹੁਤ ਸਾਰਾ ਮਾਣ।
ਪਟਿਆਲਾ ਕੀ! ਸੋਲਾਂ ਪੰਜਾਬ ਸੈਕਿੰਡ ਪਟਿਆਲਾ ਕੀ! ਸੋਲਾਂ ਪੰਜਾਬ ਸੈਕਿੰਡ ਪਟਿਆਲਾ ਕੀ!
ਸਾਹਿਬਾਨ ਨੇ ਅੱਜ ਨਹੀਂ ਜੇ ਨੱਚਣਾ ਤਾਂ ਫੇਰ ਕਦੋਂ ਨੱਚਣਾ? ਕਿਆ ਬਾਤ ਹੈ! ਸੁਖਦੇਵ ਸਿੰਘ ਜੀ, ਸਰਦਾਰ ਜਸਪਾਲ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਔਰ ਬਹਾਦਰ ਸਿੰਘ ਜੀ ਸ਼ੇਰਪੁਰ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸਾਡੇ ਬਹੁਤ ਹੀ ਸਤਿਕਾਰਯੋਗ ਰਣਜੀਤ ਸਿੰਘ ਜੀ ਵੱਲੋਂ ਨੋਟਾਂ ਦੀ ਵਰਖਾ ਹੋ ਰਹੀ ਹੈ। ਸੋਲਾਂ ਪੰਜਾਬ ਸੈਕੰਡ ਪਟਿਆਲਾ ਦੇ ਅਫਸਰ ਸਾਹਿਬਾਨ, ਕੈਪਟਨ ਸਰਦਾਰ
ਪਟਿਆਲਾ ਕੀ! ਸੋਲਾਂ ਪੰਜਾਬ ਸੈਕਿੰਡ ਪਟਿਆਲਾ ਕੀ! ਸਤਿ ਸ੍ਰੀ ਅਕਾਲ ਜੀ।
ਸੋਲਾਂ ਬੀ ਐਨ ਦਿ ਪੰਜਾਬ ਰੈਜੀਮੈਂਟ ਦੋ ਪਟਿਆਲਾ ਦੇ ਮਹਾਨ ਯੋਧਿਆਂ ਨੇ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਦੇਸ਼ ਦੀ ਆਨ ਬਾਨ ਤੇ ਸ਼ਾਨ ਦੇ ਲਈ ਸ਼ਹੀਦੀਆਂ ਪ੍ਰਾਪਤ ਕਰਕੇ ਭਾਰਤ ਦਾ ਤਿਰੰਗਾ ਝੰਡਾ ਬੁਲੰਦ ਆਵਾਜ਼ ਵਿੱਚ ਲਹਿਰਾਇਆ, ਜਿਸ ਤੇ ਦੇਸ਼ ਦਾ ਹਰ ਇੱਕ ਨਾਗਰਿਕ ਮਾਣ ਮਹਿਸੂਸ ਕਰਦਾ ਹੈ। ਇਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਸੱਚੀ ਸ਼ਰਧਾਂਜਲੀ ਤੇ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਲਈ ਵੱਖ-ਵੱਖ ਪ੍ਰਾਂਤਾਂ ਤੋਂ ਅਫਸਰ ਬਰਕੀ ਡੇ ਦੇ ਦਿਵਸ ਮੌਕੇ ਪੁੱਜੇ ਅਤੇ ਉਹਨਾਂ ਨੇ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਦੇਸ਼ ਦੇ ਮਹਾਨ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਸਾਹਨੇਵਾਲ ਵਿਖੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾ ਕੇ ਸੱਚੀ ਸ਼ਰਧਾਂਜਲੀ ਅਰਪਿਤ ਕੀਤੀ ਗਈ। ਜਿਫਕੋ ਰਿਜ਼ੋਰਟ ਸਾਹਨੇਵਾਲ ਵਿਖੇ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼ ਅਤੇ ਹੋਰਨਾਂ ਰਾਜਾਂ ਤੋਂ ਬਟਾਲੀਅਨ ਦੇ ਨਾਲ ਸੰਬੰਧਿਤ ਦੇਸ਼ ਦੇ ਮਹਾਨ ਹੀਰੋ ਅਫਸਰਾਂ ਨੇ ਦੋ ਮਿੰਟ ਦੇ ਮੌਨ ਧਾਰਨ ਵਿੱਚ ਪੁੱਜ ਕੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੀਆਂ ਕੈਪਟਨ ਦੀਆਂ ਧਰਮ ਪਤਨੀਆਂ ਦਾ ਸਨਮਾਨ ਵੀ ਕੀਤਾ ਗਿਆ। ਜਿੱਥੇ ਮਹਾਦੇਸ਼ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਗਏ, ਉੱਥੇ ਹੀ ਆਪਸੀ ਦੁੱਖ ਸੁੱਖ ਦੀ ਸਾਂਝ, ਭਾਈਚਾਰਕ ਸਾਂਝ, ਏਕਤਾ, ਮਿਲਵਰਤਨ ਤੇ ਵਿਚਾਰ ਦੀ ਸਾਂਝ ਅਤੇ ਇਕੱਠੇ ਬੈਠ ਕੇ ਬ੍ਰੇਕਫਾਸਟ ਤੇ ਲੰਚ ਦਾ ਵੀ ਆਨੰਦ ਮਾਣਿਆ। ਇਸ ਸ਼ਰਧਾਂਜਲੀ ਸਮਾਗਮ ਤੋਂ ਬਾਅਦ ਬਰਕੀ ਦੀ ਜਿੱਤ ਦੀ ਖੁਸ਼ੀ 'ਚ ਇੱਕ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਵੀ ਕੀਤਾ ਗਿਆ, ਜਿੱਥੇ ਸਾਰਿਆਂ ਨੇ ਰਲ ਮਿਲ ਕੇ ਬੜੇ ਹੀ ਚਾਵਾਂ ਦੇ ਨਾਲ ਡਾਂਸ, ਭੰਗੜਾ, ਗਿੱਧਾ ਤੇ ਬੋਲੀਆਂ ਦੀ ਪੇਸ਼ਕਸ਼ ਕਰਕੇ ਆਪਣਾ ਖੂਬ ਮਨੋਰੰਜਨ ਕੀਤਾ। ਕੈਪਟਨ ਸੇਵਾ ਸਿੰਘ ਵਡਿਆਲ ਨੇ ਕੈਨੇਡਾ ਤੇ ਕੈਪਟਨ ਚਮਕੌਰ ਸਿੰਘ ਨੇ ਆਸਟ੍ਰੇਲੀਆ ਤੋਂ ਲਾਈਵ ਹੋ ਕੇ ਦੇਸ਼ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਆਓ ਦੇਖਦੇ ਹਾਂ ਸਾਹਨੇਵਾਲ ਤੋਂ ਸਾਡੇ ਸੀਨੀਅਰ ਪੱਤਰਕਾਰ ਮਨਪ੍ਰੀਤ ਸਿੰਘ ਰਣਦਿਓ ਦੀ ਇਹ ਵਿਸ਼ੇਸ਼ ਰਿਪੋਰਟ।
Das Paramjit Singh Dhindsa, Vice President, Ex Army Welfare Committee Punjab. ਮੇਰੇ ਨਾਲ ਉੱਨੀ ਸੌ ਪੈਂਹਠ ਲੜਾਈ ਦੇ ਹੀਰੋ, ਉਹ ਵੀ ਅੱਜ ਮੇਰੇ ਨਾਲ ਮੌਜੂਦ ਨੇ, ਜਿਵੇਂ ਕਿ ਕੈਪਟਨ ਸੇਵਾ ਸਿੰਘ ਬਡਿਆਲ, ਕੈਪਟਨ ਹੁਸ਼ਿਆਰ ਸਿੰਘ ਤੇ ਕੈਪਟਨ ਨਾਲ ਹੀ ਆਪਣੇ ਜੋਰਾ ਸਿੰਘ ਤੇ ਕੈਪਟਨ ਆਪਣਾ ਹੌਲਦਾਰ ਹਰਦੇਵ ਸਿੰਘ, ਕੈਪਟਨ ਤੇਜਾ ਸਿੰਘ ਜੀ, ਉਹਨਾਂ ਦੇ ਮਤਲਬ ਕਿ ਮਿਸਿਜ ਵੀ ਨਾਲ ਨੇ। ਸਾਡੇ ਬਹਾਦਰ ਜਵਾਨ ਕੈਪਟਨ ਸਾਹਿਬਾਨ, ਹੌਲਦਾਰ ਸਾਹਿਬਾਨ, ਸਾਰੇ ਓ ਆਰ ਸਾਹਿਬਾਨ, ਕਿਉਂਕਿ ਸਾਡੇ ਵੱਸਦਾ ਰਸਦਾ ਇੰਡੀਆ ਬਹੁਤ ਵਧੀਆ ਠੀਕ ਤਰੀਕੇ ਨਾਲ ਚੱਲ ਰਿਹਾ ਸੀ, ਪਰ ਕੀ ਹੋਇਆ ਉੱਨੀ ਸੌ ਪੈਂਹਠ ਦੇ ਵੇਲੇ ਤਾਂ ਬਾਹਰਲੀਆਂ ਏਜੰਸੀਆਂ ਜਿਵੇਂ ਕਿ ਅਮਰੀਕਾ, ਚਾਈਨਾ, ਉਹਨਾਂ ਨੇ ਪਾਕਿਸਤਾਨ ਨੂੰ ਚੁੰਗਲ ਲਾ ਕੇ ਦਿਨ ਉਹ ਆ ਗਿਆ ਨੌਂ ਸਤੰਬਰ ਉੱਨੀ ਸੌ ਪੈਂਹਠ, ਜਦੋਂ ਕਿ ਸਾਡੀ ਪਲਟਨ ਸੋਲਾਂ ਪੰਜਾਬ ਸੈਕੰਡ ਪਟਿਆਲਾ ਨਾਗਾਲੈਂਡ ਤੋਂ ਆ ਕੇ ਫਿਰੋਜ਼ਪੁਰ ਪੀਸ ਵਾਸਤੇ ਆਈ ਸੀ। ਅਜੇ ਸਾਡਾ ਸਟੇਸ਼ਨ ਤੋਂ ਮਤਲਬ ਕਿ ਜਦੋਂ ਆਪਣਾ ਅਨਲੋਡ ਹੋਏ ਤਾਂ ਬੋਰੀ ਬਿਸਤਰਾ ਵੀ ਚੰਗੀ ਤਰ੍ਹਾਂ ਨਹੀਂ ਸਾਂਭਿਆ ਸੀ, ਤਾਂ ਉੱਥੋਂ ਲੜਾਈ ਦਾ ਹੁਕਮ ਮਿਲ ਗਿਆ। ਲੜਾਈ ਦਾ ਹੁਕਮ ਮਿਲ ਕੇ ਸਾਨੂੰ ਪੈਂਹਠ ਨੰਬਰ ਇਨਫੈਂਟਰੀ ਬ੍ਰਿਗੇਡ ਦੇ ਨਾਲ ਤਾਂ ਖਾਲੜਾ ਦਾ ਟਾਸਕ ਮਿਲਿਆ। ਖਾਲੜਾ ਤੋਂ ਜਦੋਂ ਮਿਲ ਕੇ ਸਾਨੂੰ ਟਾਸਕ ਮਿਲਿਆ ਵੀ ਤੁਸੀਂ ਅਟੈਕ ਕਰਨਾ ਹੈ, ਤਾਂ ਸਾਡੇ ਨਾਲ ਉਸ ਟਾਈਮ ਤੇ ਸੋਲਾਂ ਪੰਜਾਬ ਸੈਕੰਡ ਪਟਿਆਲਾ ਬਹਾਦਰ ਬਟਾਲੀਅਨ, ਨਾਲ ਫੋਰ ਸਿੱਖ ਰੈਜੀਮੈਂਟ, ਨਾਲ ਨੌਂ ਮਦਰਾਸ। ਪਰ ਜਿੱਥੇ ਬਹਾਦਰੀ ਦਾ ਬਹੁਤ ਵੱਡਾ ਜ਼ਿਕਰ ਆਉਂਦਾ ਹੈ, ਸੋਲਾਂ ਪੰਜਾਬ ਸੈਕੰਡ ਪਟਿਆਲਾ ਨੇ ਖਾਲੜਾ ਤੋਂ ਚੱਲ ਕੇ ਬਰਕੀ ਪਿੰਡ, ਜਿਹੜਾ ਕਿ ਪਾਕਿਸਤਾਨ ਦਾ ਇੱਕ ਬਹੁਤ ਵੱਡਾ ਪਿੰਡ ਸੀਗਾ, ਉਹਦੇ ਉੱਤੇ ਕਬਜ਼ਾ ਜਾ ਕਰਿਆ। ਜਦੋਂ ਕਬਜ਼ਾ ਕਰਿਆ, ਉੱਥੇ ਜਿਹੜੀਆਂ ਮਹਾਂ ਆਪਣਾ ਉਹਨਾਂ ਦੀਆਂ ਫੌਜਾਂ ਸੀਗੀਆਂ, ਪਾਕਿਸਤਾਨ ਦੀਆਂ ਫੌਜਾਂ ਪਿੱਛੇ ਭੱਜ ਗਈਆਂ। ਲੇਕਿਨ ਉੱਥੇ ਕੀ ਹੋਇਆ, ਇਸ਼ੋਗਿੱਲ ਨਹਿਰ ਜੋ ਕਿ ਪਿੰਡ ਦੇ ਨਾਲ ਦੀ ਨਿਕਲਦੀ ਹੈ, ਬਹੁਤ ਵੱਡੀ ਨਹਿਰ ਹੈ, ਜਾਂਦੇ ਜਾਂਦੇ ਪਾਕਿਸਤਾਨ ਫੌਜੀ ਉਹਦਾ ਪੁਲ ਤੋੜ ਗਏ, ਨਹੀਂ ਤਾਂ ਸਾਡੀ ਬਟਾਲੀਅਨ ਲਾਹੌਰ ਜਾ ਕੇ ਰੁਕਣੀ ਸੀਗੀ। ਪਰ ਜਿਹੜਾ ਬਰਕੀ ਦੇ ਵਿੱਚ ਸਾਡਾ ਮਤਲਬ ਕਿ ਇੱਕ ਦ੍ਰਿਸ਼, ਕਿਉਂਕਿ ਟਾਈਮ ਸੀ ਜਿਹੜਾ ਇਹ ਤਿੰਨ ਵਜੇ ਦਾ ਅਟੈਕ ਦਾ ਟਾਈਮ ਸੀ, ਅਟੈਕ ਜਦੋਂ ਹੋਇਆ ਤਾਂ ਚਾਰ ਵਜੇ ਆਪਾਂ ਨਾਰਮਲ ਉੱਠ ਖੜਦੇ ਹਾਂ। ਪਿੰਡ ਜਿਹੜਾ ਉਸ ਪਿੰਡ ਦੇ ਵਿੱਚ ਦੇਖਣ ਵਾਲਾ ਦ੍ਰਿਸ਼, ਤਾਂ ਉਦੋਂ ਜਦੋਂ ਜਾ ਕੇ ਦੇਖਿਆ, ਸਾਡੇ ਨੌਜਵਾਨਾਂ ਨੇ, ਸਾਡੇ ਅਫਸਰ ਨੇ, ਸਾਡੇ ਜੇਸੀਓ ਸਾਹਿਬਾਨਾਂ ਨੇ ਮਧਾਣੀਆਂ ਲੱਗੀਆਂ ਹੋਈਆਂ, ਮਧਾਣੀਆਂ ਦੁੱਧ ਰਿੜਕਣੀਆਂ, ਕਈਆਂ ਨੇ ਹਲ ਜੋੜਨ ਵਾਸਤੇ ਜਾਣਾ, ਕੋਈ ਆਪਣੇ ਪਸ਼ੂਆਂ ਨੂੰ ਪੱਠੇ ਪਾ ਰਿਹਾ, ਕੋਈ ਆਪਣੇ ਨਿਤਨੇਮ ਦੇ ਕੰਮ ਕਰ ਰਿਹਾ। ਤਾਂ ਉਸ ਟਾਈਮ ਤੇ ਜਦੋਂ ਅਟੈਕ ਹੋਇਆ ਤਾਂ ਆਪਣੇ ਉੱਥੋਂ ਜਦੋਂ ਪਿੰਡ ਵਾਲੇ ਵੀ ਛੱਡ ਕੇ ਭੱਜੇ, ਤਾਂ ਉਹਨਾਂ ਨੂੰ ਮਾਵਾਂ ਨੇ ਪੁੱਤ ਨਹੀਂ ਪਛਾਣੇ। ਉਦੋਂ ਚਲਦੀਆਂ ਮਧਾਣੀਆਂ, ਚਲਦੀਆਂ ਚਾਹਾਂ ਦੇ ਚੁੱਲ੍ਹੇ ਪਾਉਂਦੇ, ਚੁੱਲ੍ਹੇ ਬਲਦੇ ਚੁੱਲ੍ਹੇ, ਉਦੋਂ ਬਾਅਦ ਉਹਨਾਂ ਦੇ ਡੰਗਰ ਪਸ਼ੂ ਇਸ ਤਰ੍ਹਾਂ ਹੀ ਬੰਧੇ ਹੋਏ, ਤਾਂ ਉਹਨਾਂ ਨੇ ਭਾਜੜਾਂ ਪਾ ਦਿੱਤੀਆਂ। ਲੇਕਿਨ ਬਹੁਤ ਔਖਾ ਹੋ ਗਿਆ ਸੀ ਉੱਥੇ ਬਜ਼ੁਰਗਾਂ ਦਾ, ਜਿਹੜੇ ਕਿ ਬਜ਼ੁਰਗ ਨਾ ਭੱਜ ਸਕਦੇ ਸੀ ਨਾ ਜਾ ਸਕਦੇ ਸੀ, ਜਿਹੜੇ ਉਹ ਪਸ਼ੂ ਸੀ ਉਹ ਬਿਲਕੁਲ ਆਪਣੇ ਬੰਨੇ ਹੋਏ ਸੀ। ਤਾਂ ਸੋਲਾਂ ਪੰਜਾਬ ਦੇ ਬਹਾਦਰ ਨੌਜਵਾਨਾਂ ਨੇ ਅਫਸਰ ਜੇ ਸੀ ਓ ਆਰ ਨੇ ਤਾਂ ਘਰ ਘਰ ਜਾ ਕੇ ਪਹਿਲਾਂ ਉਹਨਾਂ ਨੂੰ ਬਜ਼ੁਰਗਾਂ ਨੂੰ ਪਛਾਣਿਆ, ਬਜ਼ੁਰਗਾਂ ਨੂੰ ਆਪਣਾ ਉਹਨਾਂ ਨੂੰ ਜੇ ਕੋਈ ਸੱਟ ਫੇਟ ਲੱਗੀ ਸੀ ਮਲ੍ਹਮ ਪੱਟੀ ਵੀ ਕੀਤੀ, ਉਹਨਾਂ ਨੂੰ ਕੈਂਪ ਦੇ ਵਿੱਚ ਪਹੁੰਚਾਇਆ। ਤਾਂ ਜਿਹੜੇ ਹੁਣ ਪਸ਼ੂ ਸੀਗੇ ਉਹਨਾਂ ਦੇ ਰੱਸੇ ਕੱਟੇ, ਰੱਸੇ ਕੱਟ ਕੇ ਉਹਨਾਂ ਨੂੰ ਆਜ਼ਾਦ ਕੀਤਾ, ਕਿਉਂਕਿ ਪਤਾ ਨਹੀਂ ਹੁਣ ਕਿੰਨਾ ਚਿਰ ਲੱਗ ਜਾਣਾਗਾ ਉੱਥੇ ਫਿਰ ਰਹਿੰਦਿਆਂ ਨੇ। ਤਾਂ ਜਿਹੜਾ ਉੱਥੇ ਪੁਲਿਸ ਚੌਂਕੀ ਸੀਗੀ, ਪੁਲਿਸ ਚੌਂਕੀ ਬਰਕੀ ਪਿੰਡ ਦੀ, ਕਿਉਂ ਬਰਕੀ ਜ਼ੀਰੋ ਕਿਲੋਮੀਟਰ ਹੋ ਗਿਆ ਸੀ, ਬਰਕੀ ਦੀ ਆਪਣਾ ਜਿਹੜੀ ਪੁਲਿਸ ਥਾਣਾ ਸੀ ਉਹਦੇ ਉੱਤੇ ਗਾਰਡ ਲਾਈ, ਗਾਰਡ ਲਾ ਕੇ ਜਿੱਥੇ ਫਿਰ ਬਾਅਦ ਦੇ ਵਿੱਚ ਜੇ ਗਾਂਧੀ ਗਾਰਡ ਰਹੀ ਫੋਰ ਸਿੱਖ ਰੈਜੀਮੈਂਟ ਤੇ ਸੋਲਾਂ ਪੰਜਾਬ ਸੈਕਿੰਡ ਪਟਿਆਲਾ ਦੀ, ਉੱਥੇ ਰਹਿੰਦੇ ਹੋਏ ਤਾਂ ਸਾਨੂੰ ਤਕਰੀਬਨ ਇੱਕ ਸਾਲ ਤਾਂ ਆਪਣੇ ਇੰਡੀਆ ਦਾ ਝੰਡਾ ਝੁੱਲਿਆ। ਉੱਥੋਂ ਸਾਡੀ ਬਹਾਦਰ ਬਟਾਲੀਅਨ ਨੂੰ ਤਾਂ ਬਰਕੀ ਦੇ ਬੈਟਲ ਆਨਰ ਡੇ ਮਿਲਿਆ, ਜਿਹੜਾ ਕਿ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਮਨਾਉਂਦੇ ਹਾਂ।
ਕੈਪਟਨ ਸਾਹਿਬ, ਤੁਹਾਡੇ ਜਿਹੜੇ ਸ਼ਹੀਦ ਨੇ, ਕਿੰਨੇ ਕੁ ਸ਼ਹੀਦ ਇਸ ਜੰਗ ਵਿੱਚ ਸ਼ਹੀਦ ਹੋ ਗਏ ਨੌਜਵਾਨ?
ਉਸ ਉਸ ਸਮੇਂ ਸਾਡੇ ਜਿਹੜੇ ਸ਼ਹੀਦ ਸੀਗੇ, ਇੱਕ ਅਫਸਰ ਸਾਹਿਬਾਨ, ਇੱਕ ਹੌਲਦਾਰ ਮੇਜਰ ਸਾਹਿਬਾਨ, ਉਦੋਂ ਬਾਅਦ ਸਾਡੇ ਤੇਈ ਜਵਾਨ ਉਸ ਬਟਾਲੀਅਨ ਆਪਣਾ ਉਸ ਸਮੇਂ ਉਸ ਲੜਾਈ ਦੇ ਵਿੱਚ ਉਹਨਾਂ ਨੇ ਸ਼ਹੀਦੀਆਂ ਪਾਈਆਂ। ਸ਼ਹੀਦੀਆਂ ਪਾ ਕੇ ਪਰ ਇਹ ਬਹਾਦਰੀ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਹਾਂ। ਅਸੀਂ ਉਹਨਾਂ ਦੀਆਂ ਸ਼ਹੀਦੀਆਂ ਪਾਈਆਂ ਦੇ ਉੱਤੇ ਸਾਨੂੰ ਪੂਰਾ ਗਰਵ ਹੈ, ਪ੍ਰਾਊਡ ਹੈ, ਕਿਉਂਕਿ ਬਹੁਤ ਵੱਡੀ ਚੀਜ਼ ਆ। ਉੱਥੇ ਸਾਨੂੰ ਇੱਕ ਵੀਰ ਚੱਕਰਾ ਮਿਲਿਆ ਜੋ ਕਿ ਸਿਪਾਹੀ ਬੱਲਮ ਰਾਮ, ਜੋ ਕਿ ਆਲਰੇਡੀ ਕੈਪਟਨ ਗਏ ਨੇ, ਕੈਪਟਨ ਬੱਲਮ ਰਾਮ, ਤੇ ਸਾਨੂੰ ਤਿੰਨ ਸੈਨਾ ਮੈਡਲ ਵੀ ਮਿਲੇ ਉੱਥੇ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਨੇ ਜਿਹੜੀਆਂ ਪਹੁੰਚ ਰਹੀਆਂ ਨੇ, ਕੀ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੀਆਂ ਨੇ, ਕਿਹੜੇ-ਕਿਹੜੇ ਮੈਂਬਰ ਸਾਹਿਬਾਨ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ?
ਅੱਜ ਦੇ ਮਤਲਬ ਪ੍ਰੋਗਰਾਮ ਦੇ ਵਿੱਚ ਸਾਡੇ ਮੇਨ ਉੱਨੀ ਸੌ ਪੈਂਹਠ ਦੀ ਲੜਾਈ ਦੇ ਹੀਰੋ, ਜਿਵੇਂ ਪਹਿਲਾਂ ਬੋਲ ਕੇ ਗਿਆ ਕੈਪਟਨ ਸੇਵਾ ਸਿੰਘ ਬਡਿਆਲ, ਉਹ ਕੈਨੇਡਾ ਬੈਠੇ ਨੇ, ਕੈਪਟਨ ਹੁਸ਼ਿਆਰ ਸਿੰਘ ਸਾਹਿਬ ਜਿਹੜੇ ਕਿ ਉਸ ਮਹਾਨ ਹੀਰੋ ਨੇ, ਤੇ ਨਾਲ ਹੀ ਕੈਪਟਨ ਤੇਜਾ ਸਿੰਘ, ਕੈਪਟਨ ਜੋਰਾ ਸਿੰਘ, ਹੌਲਦਾਰ ਹਰਦੇਵ ਸਿੰਘ ਸਾਡੇ ਵਿੱਚ ਬੈਠੇ ਨੇਗੇ। ਉਹਦੇ ਨਾਲ ਸਾਡੀ ਬਟਾਲੀਅਨ ਦੇ ਵਿੱਚ ਬਹੁਤ ਵਧੀਆ ਨੌਕਰੀ ਕਰਕੇ ਗਏ ਆਲਰੇਡੀ ਕੈਪਟਨ ਸਾਹਿਬਾਨ, ਜਿਵੇਂ ਕਿ ਹਰਪਿੰਦਰ ਸਾਹਿਬ ਤੇ ਆਪਣਾ ਜਸਵੀਰ ਸਾਹਿਬ ਤੇ ਹੋਰ ਸਾਡੇ ਨਾਲ ਬਹੁਤ ਸਾਡੇ ਮਤਲਬ ਕਿ ਹਰੀਗੋਪਾਲ ਸਾਹਿਬ, ਤੇ ਮਤਲਬ ਕਿ ਇਹਨਾਂ ਨੇ ਬਹੁਤ ਵਧੀਆ ਨੌਕਰੀ ਕੀਤੀ ਹੈ। ਪਰ ਸਾਨੂੰ ਬਹੁਤ ਵੱਡਾ ਪ੍ਰਾਊਡ ਹੈ ਸੰਤ ਬਾਬਾ ਆਲਾ ਸਿੰਘ ਜੀ ਤੇ। ਸੰਤ ਬਾਬਾ ਆਲਾ ਸਿੰਘ ਜੀ ਨੇ ਸਤਾਰਾਂ ਸੌ ਦਸ ਦੇ ਵਿੱਚ ਤਾਂ ਸਾਡੀ ਜਿਹੜੀ ਆਪਣੇ ਆਰਮੀ ਦੀ ਨੀਂਹ ਰੱਖੀ, ਫੌਜ ਦੀ ਨੀਂਹ ਰੱਖੀ, ਜਿਹੜੀ ਕਿ ਇੱਕ ਮਤਲਬ ਕਿ ਨੀਂਹ ਲੌਂਗੋਵਾਲ ਤੋਂ ਰੱਖ ਕੇ ਪਟਿਆਲਾ ਤੱਕ ਰਿਆਸਤ ਦੇ ਵਿੱਚ ਪਹੁੰਚਾਈ। ਪਟਿਆਲਾ ਰਿਆਸਤ ਦੇ ਵਿੱਚ ਜਿਹੜੀ ਫੌਜ ਸੀ, ਪਟਿਆਲਾ ਰਿਆਸਤ ਨੇ ਸਾਨੂੰ ਦੋ ਪਲਟਨਾਂ ਡੋਨੇਟ ਦਿੱਤੀਆਂ ਤਾਂ ਪੰਜਾਬ ਰੈਜੀਮੈਂਟ ਨੂੰ, ਜਿਹੜੀ ਕਿ ਪੰਦਰਾਂ ਪੰਜਾਬ ਤੇ ਸੋਲਾਂ ਪੰਜਾਬ, ਪੰਦਰਾਂ ਪੰਜਾਬ ਰਜਿੰਦਰਾ ਸਿੱਖ, ਸੋਲਾਂ ਪੰਜਾਬ ਸੈਕੰਡ ਪਟਿਆਲਾ ਯਾਦਵਿੰਦਰਾ।
ਅੱਜ ਦੇ ਪ੍ਰੋਗਰਾਮ ਦੇ ਉੱਤੇ ਵੀ ਚਾਨਣਾ ਪਾਓ ਕਿ ਅੱਜ ਜਿਸ ਤਰ੍ਹਾਂ ਸਵੇਰੇ ਪ੍ਰੋਗਰਾਮ ਉਲੀਕਿਆ ਤੇ ਸ਼ਾਮ ਤੱਕ ਦੇ ਪ੍ਰੋਗਰਾਮ ਕੀ ਰੱਖੇ ਗਏ ਨੇ?
ਅੱਜ ਦਾ ਪ੍ਰੋਗਰਾਮ ਇਹ ਜਿਹੜੀ ਕੈਪਟਨ ਹੁਸ਼ਿਆਰ ਸਿੰਘ ਸਾਹਿਬ ਤੇ ਉਹਨਾਂ ਦੇ ਨਾਲ ਕੈਪਟਨ ਹਰਪਿੰਦਰ ਸਿੰਘ ਸਾਹਿਬ ਤੇ ਸਾਰੀ ਟੀਮ, ਉਹਨਾਂ ਨੇ ਸਾਰੇ ਸਾਡੇ ਐਕਸ ਸਰਵਿਸਮੈਨਾਂ ਨੂੰ ਸਾਰਿਆਂ ਨੂੰ ਮਤਲਬ ਕਿ ਪ੍ਰੇਰਿਆ ਤੇ ਉਹਨਾਂ ਨੂੰ ਦੱਸਿਆ ਵੀ ਆਪਾਂ ਇਕੱਠੇ ਹੋਈਏ, ਕਿਉਂਕਿ ਅਸੀਂ ਜਿਹੜੀ ਨੌਕਰੀ ਕੀਤੀ ਹੈਗੀ ਸੋਲਾਂ ਪੰਜਾਬ ਸੈਕਿੰਡ ਪਟਿਆਲਾ ਦੇ ਵਿੱਚ ਬਹੁਤ ਹੀ ਬੜਾ ਆਲੇ ਦਰਜੇ ਦੀ ਨੌਕਰੀ ਕੀਤੀ ਹੈ। ਬੜਾ ਸਾਡਾ ਪ੍ਰੇਮ ਭਾਵ ਰਿਹਾ, ਕਿਉਂਕਿ ਅਸੀਂ ਜਦੋਂ ਆਰਮੀ ਦੇ ਵਿੱਚੋਂ ਆ ਜਾਂਦੇ ਹਾਂ, ਪਰ ਜਿਹੜਾ ਸਾਡਾ ਵੱਡਾ ਘਰ ਸੀਗਾ ਉਹ ਇੱਕ ਬਟਾਲੀਅਨ ਹੀ ਹੈ ਸੋਲਾਂ ਪੰਜਾਬ ਪਟਿਆਲਾ, ਤਾਂ ਕਿ ਅਸੀਂ ਅੱਜ ਆਪਣੇ ਤੇ ਮੇਲ ਜੋਲ ਕਰਨਾ ਹੈ, ਇੱਕ ਦੂਜੇ ਨੂੰ ਪੁੱਛਣਾ ਵੀ ਤੁਹਾਡੇ ਕਿਵੇਂ ਰਹਿ ਰਹੇ ਹੋ, ਤੁਹਾਡੇ ਬੱਚੇ ਕਿੱਥੇ ਨੇਗੇ, ਕਿਵੇਂ ਕਿਵੇਂ ਹੈਗੇ ਨੇ, ਉਹ ਅਸੀਂ ਅੱਜ ਸਾਂਝ ਪਾਉਣੀ ਹੈਗੀ।
ਕੀ ਗੁਰੂ ਦਾ ਓਟ ਆਸਰਾ ਵੀ ਲਿਆ ਗਿਆ? ਕੀ ਗੁਰੂ ਸਾਹਿਬ ਦਾ ਓਟ ਆਸਰਾ ਵੀ ਲਿਆ ਗਿਆ?
ਹਾਂਜੀ, ਗੁਰੂ ਸਾਹਿਬ ਦਾ ਜਿਹੜਾ ਉਸ ਆਸਰਾ ਸੀਗਾ, ਸਭ ਤੋਂ ਪਹਿਲਾਂ ਕਹਿੰਦੇ ਨੇ ਜਿਹੜਾ ਕਿ ਉਹ ਵੱਡੀ ਚੀਜ਼ ਹੈਗੀ, ਤਾਂ ਗੁਰਦੁਆਰਾ ਰੇਰੂ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਪਾਠ ਦੇ ਜਿੱਥੇ ਭੋਗ ਦੇ ਉੱਤੇ ਸਾਰੀਆਂ ਸਿੱਖ ਸੰਗਤਾਂ ਨੇ ਦਰਸ਼ਨ ਦਿੱਤੇ। ਦਰਸ਼ਨ ਦੇ ਕੇ ਉੱਥੇ ਸਾਰੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਤਾਂ ਉਹਨਾਂ ਨੂੰ ਇੱਕ ਦਫਾ ਕਹਿ ਦਿੱਤਾ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਸਹੇਰ ਸਵੱਲੀਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ ਦੇ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅੱਜ ਸਾਡੇ ਉਹ ਦੇਖ ਲਓ ਉੱਨੀ ਸੌ ਪੈਂਹਠ ਦੀ ਲੜਾਈ ਦੇ ਸ਼ਹੀਦਾਂ ਦੇ ਨਾਂ, ਇੱਕ ਅਫਸਰ ਸਾਹਿਬਾਨ, ਇੱਕ ਹੌਲਦਾਰ ਮੇਜਰ ਸਾਹਿਬਾਨ, ਤੇਈ ਜਵਾਨਾਂ ਨੇ ਆਪਣੇ ਤਨ ਤੇ ਸ਼ਹੀਦੀਆਂ ਪਾ ਕੇ ਅੱਜ ਸਾਨੂੰ ਇਹ ਸਮਾਂ ਮਨਾਉਣ ਨੂੰ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਜੀ।
ਪਟਿਆਲਾ ਕੀ, ਸੋਲਾਂ ਪੰਜਾਬ ਸੈਕਿੰਡ ਪਟਿਆਲਾ ਕੀ।
ਚਾਹੇ ਉਹ ਪੜ੍ਹਦੇ ਸੀ ਜਾਂ ਬਾਹਰ ਸੀ, ਕਰਦੇ ਸੀਗੇ, ਬਾਅਦ ਦੇ ਵਿੱਚ। ਤੋ ਮੈਂ ਬਹੁਤ ਧੰਨਵਾਦ ਕਰਦਾ ਆਪ ਲੋਕਾਂ ਦਾ ਕਿ ਅਸੀਂ ਇਕੱਠੇ ਹੋ ਕੇ ਸਾਨੂੰ ਬੁਲਾਇਆ। ਅਸੀਂ ਉੱਥੋਂ ਕੱਲ੍ਹ ਅਸੀਂ ਇਕੱਠੇ ਹੋਏ ਸੀ ਚੰਡੀਗੜ੍ਹ, ਅੱਜ ਇੱਥੇ ਤੁਹਾਡੇ ਵਿੱਚ ਆਏ ਹਾਂ। ਇਹ ਆਲਮੋਸਟ ਇੱਕ ਪਰਮਨੈਂਟ ਫੀਚਰ ਹੋ ਗਿਆ ਹੈ, ਜਿਹੜਾ ਅਸੀਂ ਹਰ ਸਾਲ ਜਦੋਂ ਪੋਲੀਟਿਕਸ ਨਹੀਂ ਇੱਥੇ ਹੈਗੀ ਹੈ, ਫੀਲਡ ਰਹਿ ਗਈ ਹੈ, ਤਾਂ ਅਸੀਂ ਮਨਾਉਂਦੇ ਹਾਂ। ਆਪ ਲੋਕ thank you very much, ਬਹੁਤ ਮਿਹਰਬਾਨੀ।
अफसर साहिबान, जे सी ओस और सारे परिवार के सदस्य जो आज यहाँ पर इकट्ठा हुए हैं, सबसे पहले मैं आप सभी को बरकी डे का बहुत बहुत बधाई देना चाहता हूँ। हमारे लिए, हम सभी के लिए जो सोलह पंजाब परिवार के सदस्य हैं, एक बहुत ही फ़ख्र की बात है कि हमें पैंसठ की लड़ाई के अंदर हमने पाकिस्तान में घुस करके दुश्मन को मारा था, जिसके लिए हमारे को, हमारी पलटन को ये इस युद्ध का बैटल ऑनर से नवाजा गया था। ये हर किसी पलटन को नसीब नहीं होता है। जंग सब लड़ते हैं, लेकिन जंग में विजय पाना, खून दोनों तरफ से बहता है, लेकिन युद्ध में बैटल ऑनर का नसीब पाना हर किसी के उसमें नहीं होता है, तो हम खुश खुश नसीब हैं कि हमें हर साल ये मनाने का मौका मिलता है। मैं इस मौके पर हमारे जितने भी शहीद हैं और जिन्होंने भी इस पैंसठ की लड़ाई के अंदर हिस्सा लिया, अपना खून बहाया और हमें इस काबिल बनाया कि हम आज खड़े होकर के फ़ख्र से अपनी छाती चौड़ी करके कह सकें कि सोलह पंजाब ने दुश्मन के इलाके में घुस करके यह बरकी पर कब्जा किया था। हम सभी को शत शत नमन करते हैं, उसको श्रद्धांजलि देते हैं और हम उम्मीद करते हैं कि ये पलटन, ये सोलह पंजाब सेकंड पटियाला जहाँ जहाँ भी जाए, जहाँ भी इसको मौका मिले, इसी प्रकार आने वाले समय के अंदर भी दुश्मन के दांत खट्टे करते रहे और इसी तरह का बैटल ऑनर्स को कमाते रहे। मैं साथ साथ इस मौके पर सोलह पंजाब के जितने भी परिवार के सदस्य हैं, उनके आगे वाले परिवार को भी वाहिगुरु से प्रार्थना करूंगा, विनती करूंगा कि सभी को जहां भी जाएं सफलता मिले, सुख मिले, शांति मिले और हमारे सोलह पंजाब के जो वेटरन्स हैं वो जहां भी जो भी काम करें, जहां भी अपना हाथ लगाएं, उनमें उनको सक्सेस मिले, उनका परिवार खुश रहे।
ਉਸਤਾਦ ਜਿਨ੍ਹਾਂ ਕੋਲ ਮੈਂ ਜੋਬ ਕੀਤੀ। ਸੋ ਮੇਰੇ ਤੋਂ ਪਹਿਲਾਂ ਸਾਹਿਬ ਬੋਲ ਕੇ ਗਏ ਆ ਬਾਹਰ ਬਾਰੇ। ਮੈਂ ਕੁਛ ਕੁ ਜੋ ਪਿਛਲੇ ਦਿਨੀ ਮੈਂ ਵੀਹ ਦਿਨ ਪਹਿਲਾਂ ਹੀ ਕੈਨੇਡਾ ਤੋਂ ਆਇਆ, ਆਪਣੇ ਬਹੁਤੇ ਯੂਨਿਟ ਦੇ ਸਾਹਿਬਾਨਾਂ ਦੇ ਬੱਚੇ ਜਿਨ੍ਹਾਂ ਨੇ ਇਮੀਗ੍ਰੇਸ਼ਨ ਮੇਰੇ ਕੋਲੋਂ ਕਰਵਾਈ ਹੈ। ਰੀਅਲਟੀ ਤੇ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਫਰਕ ਹੈ। ਅਸਲ ਦੇ ਵਿੱਚ ਜਿਹੜੇ ਬੱਚੇ ਬਾਹਰ ਨੇ, ਅੱਜ ਤਕਰੀਬਨ ਬਹੁਤੇ ਆਪਣੇ ਵੀਰਾਂ ਦੇ ਬੱਚੇ ਬਾਹਰ ਬੈਠੇ ਹੈ। ਅਸਲ ਦੇ ਵਿੱਚ ਇਹ ਹੈ, ਜਿਹੜੇ ਬੱਚੇ ਨੂੰ ਜਿਹੋ ਜਿਹੀ ਸੁਸਾਇਟੀ ਮਿਲੀ ਹੈ ਜਾਂ ਪੇਰੈਂਟਸ ਦੇ, ਖਾਸ ਕਰਕੇ ਜਿਹੜਾ ਬੱਚਾ ਪੇਰੈਂਟਸ ਦੇ ਨਾਲ ਅਟੈਚ ਨਹੀਂ ਆ, ਮਾਤਾ ਪਿਤਾ ਦੇ ਨਾਲ ਗੱਲ ਨਹੀਂ ਕਰਦਾ, ਉਹ ਬੱਚੇ ਉੱਥੇ ਬੁਰੀ ਸੰਗਤ ਵਿੱਚ ਪੈ ਜਾਂਦੇ ਆ। ਜੇਕਰ ਸਾਡਾ ਬੱਚੇ ਨੂੰ ਵਧੀਆ ਪੇਰੈਂਟਸ ਨੇ ਸੰਸਕਾਰ ਦਿੱਤੇ ਆ, ਮਾਂ-ਬਾਪ ਬੱਚੇ ਨਾਲ ਜੁੜੇ ਆ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਉਹ ਬੱਚੇ ਕਦੇ ਵੀ ਬਾਹਰ ਜਾ ਕੇ ਖਰਾਬ ਨਹੀਂ ਹੋਣਗੇ, ਬੁਰੀ ਸੰਗਤ ਵਿੱਚ ਨਹੀਂ ਪੈਣਗੇ। ਸੋ ਮੈਂ ਸਾਰਾ ਇਹ ਜਿਹੜਾ ਮੇਰੀ ਸਕਸੈਸ ਦਾ ਸਿਹਰਾ ਦੇ ਰਿਹਾ, ਮੇਰੇ ਪਲਟੂਨ ਹੌਲਦਾਰ ਇੱਥੇ ਇਸ ਵੇਲੇ ਬੈਠੇ ਨੇ ਰਾਮ ਸਿੰਘ ਸਾਹਿਬ ਗੁਰਦਾਸਪੁਰ ਤੋਂ ਜੀ। ਮੈਂ ਯੂ ਈ ਆਈ ਕੋਰਸ ਕਰਨ ਲਈ ਕਰਨਲ ਏ ਕੇ ਮੋਰ ਸਾਹਿਬ ਬੈਠੇ ਨੇ, ਮੈਨੂੰ ਇਹਨਾਂ ਨੇ ਭੇਜਿਆ। ਟੈਂਥ ਪਾਸ ਸੀ ਜੀ। ਅੱਜ ਮੈਂ ਐਮ ਏ ਬੀ ਐਡ ਕਰਕੇ ਤਕਰੀਬਨ ਇੱਕ ਸੌ ਮੁਲਾਜ਼ਮ ਮੇਰੇ ਕੋਲ ਜੌਬ ਕਰਦਾ, ਜਿਹਦੀ ਮਹੀਨੇ ਦੀ ਮੈਂ ਦਸ ਤੋਂ ਬਾਰਾਂ ਲੱਖ ਰੁਪਏ ਸੈਲਰੀ ਦੇ ਰਿਹਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸੋ ਕਹਿਣ ਤੋਂ ਭਾਵ ਇਹ ਹੈ ਕਿ ਕਿਸੇ ਵੀ, ਕਿਉਂਕਿ ਫੌਜੀ ਲਾਈਫ ਇੱਦਾਂ ਦੀ ਹੈ ਕਿ ਆਪਾਂ ਸਾਰੇ ਸੋਸ਼ਲ ਵਰਕਰ ਪਿੰਡ ਵਿੱਚ ਰਹਿੰਦੇ ਹਾਂ, ਇਲਾਕੇ ਵਿੱਚ ਰਹਿੰਦੇ ਹਾਂ, ਇੱਦਾਂ ਦੀਆਂ ਇੰਗਲੈਂਡ ਤੋਂ ਮੇਰੇ ਨਾਲ ਸੰਸਥਾਵਾਂ ਜੁੜੀਆਂ ਨੇ, ਜਿਨ੍ਹਾਂ ਦੇ ਬੱਚੇ ਖਾਸ ਕਰਕੇ ਅੱਗੇ ਪੜ੍ਹਨਾ ਚਾਹੁੰਦੇ ਆ। ਮੰਨ ਲਓ ਕੋਈ ਫੌਜੀ ਜੌਬ ਕਰਦਾ, ਉਹਦੇ ਕੋਲ ਇਕੱਲੀ ਪੈਨਸ਼ਨ ਹੈ ਜਾਂ ਪ੍ਰਾਈਵੇਟ ਜੌਬ ਦੀ ਸੈਲਰੀ ਹੈ, ਬਟ ਉਹ ਅੱਗੇ ਕੁਝ ਨਹੀਂ ਕਰ ਸਕਦਾ। ਮੇਰੇ ਏਰੀਏ ਦੇ ਵਿੱਚ ਸਾਹਿਬ, ਮੈਂ ਦੱਸਣ ਚਾਹੁੰਦਾ ਆਪ ਜੀ ਨੂੰ ਕਿ ਦੋ ਸੌ ਬੱਚਾ ਹੈ ਜਿਨ੍ਹਾਂ ਦੀ ਸਕਾਲਰਸ਼ਿਪ ਇੰਗਲੈਂਡ ਤੋਂ ਮੇਰੀ ਲਗਵਾਈ ਹੋਈ ਹੈ, ਜਿਹੜੀ ਬੱਚੇ ਦੇ ਸਿੱਧੀ ਅਕਾਊਂਟ ਵਿੱਚ ਆਉਂਦੀ ਹੈ। ਤੇ ਬੱਚੇ ਲਈ ਇੱਕ ਛੋਟੀ ਜਿਹੀ ਕੰਡੀਸ਼ਨ ਲੱਗੀ ਹੋਈ ਹੈ ਕਿ ਉਹਨੇ ਰੋਜ਼ ਇੱਕ ਅੰਗ ਸਾਹਿਬ ਜਾਂ ਜਪਜੀ ਸਾਹਿਬ ਦਾ ਪਾਠ, ਰਹਿਰਾਸ ਸਾਹਿਬ ਬੱਚੇ ਨੇ ਕਰਨਾ ਹੈ। ਉਹ ਵੀਰ ਜਿਹੜੇ ਇੰਗਲੈਂਡ, ਕੈਨੇਡਾ ਬੈਠੇ ਹੈ, ਬੱਚੇ ਦੀ ਜਿਹੜੀ ਪੜ੍ਹਾਈ ਦੀ ਖਰਚਾ ਉਹਦੀ ਅਕਾਊਂਟ ਵਿੱਚ ਪਾਉਂਦੇ ਆ ਤੇ ਬੱਚੇ ਦੀ ਫੀਸ ਸਕੂਲ ਨੂੰ ਪੇ ਹੁੰਦੀ ਹੈ ਤੇ ਉਹ ਬੱਚਾ ਪੜ੍ਹਾਈ ਕਰਦਾ।
देखी। कल की बात है, कल पाकिस्तान के chief of army staff Munir Ahmad, उन्होंने इस बात का जिक्र किया कि बरकी के अंदर हिंदुस्तान का कब्जा हुआ था। अगर हिंदुस्तान का नाम आता है तो उस किसकी वजह से? हमारे इन शहीदों की वजह से, जहां उस टाइम पे जो सैनिक उसके अंदर शामिल थे। तो हमें फख्र होना चाहिए कि हमारी बटालियन की वजह से एक पाकिस्तान का चीफ आज भी जिक्र कर रहा है। ये कल की न्यूज है। तो हमें इनको कभी नहीं भूलना चाहिए। जैसा कि कर्नल मोर साहब ने कहा कि आने वाले टाइम में बटालियन इनके जैसा हमेशा काम करते रहे ताकि पलटन और भी बुलंदियों को छुए। तो इसमें कोई दो राय नहीं है कि पलटन ने इसके बाद बहुत ही बढ़िया आला दर्जे का काम किया है। मैं बात करूंगा दो हज़ार तीन, जो कि पलटन को दो हज़ार तीन में पहला साइटेशन मिला सी ओ ए एस, यानी कि चीफ ऑफ आर्मी स्टाफ की तरफ से वो पहला पलटन का साइटेशन था। उस समय कर्नल बी डी चौकले साहब और साथ में सूबेदार मेजर मान साहब, करनैल साहब, इन्होंने रिसीव किया था दो हज़ार तीन में। उसके बाद काफी काम करते रहे, वैसा सबब नहीं बना। उसके बाद दूसरा साइटेशन जब पलटन बाहर गई, फॉरेन गई, उस समय साइटेशन मिला यूएन में। यूएन काटने के बाद पलटन मैक्सिमम क्या करती है कि ढीली हो जाती है, लेकिन सोलह पंजाब की रफ्तार जो है यूएन मिशन काटने के बाद और भी ज्यादा तेज होगी।
ਇੱਥੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਸ਼ਹੀਦਾਂ ਨੂੰ ਦਿਲੋਂ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਕੌਮ ਦੇ ਲਈ ਆਪਾ ਵਾਰਿਆ ਤੇ ਸਾਨੂੰ ਅੱਜ ਬੜੇ ਮਾਣ ਦੇ ਨਾਲ, ਫਖਰ ਦੇ ਨਾਲ ਉਹਨਾਂ ਦਾ ਜਿਹੜਾ ਦਿਨ ਹੈ ਇਹ ਮਨਾਉਂਦੇ ਹਾਂ।
ਤੇ ਜਿਸ ਤਰ੍ਹਾਂ ਢੀਂਡਸਾ ਵੀਰ ਜੀ ਉਹਨਾਂ ਨੇ ਦੱਸਿਆ ਹੈ, ਕਰਨਲ ਰਾਂਗੀ ਸਾਹਿਬ ਸਾਡੇ ਨਾਲ ਕਮੇਟੀ ਦੇ ਤੌਰ ਤੇ ਵੀ ਬਹੁਤ ਪਹਿਲਾਂ ਦੇ ਜੁੜੇ ਹੋਏ ਨੇ। ਤੇ ਜਿਸ ਤਰ੍ਹਾਂ ਸਮਾਜ ਭਲਾਈ ਦੇ ਦੇ ਤੌਰ ਤੇ ਦੇਖਿਆ ਜਾਵੇ, ਸਾਡੀ ਜਿਹੜੀ ਕਮੇਟੀ ਹੈ, ਜਿਸ ਤਰ੍ਹਾਂ ਹੁਣ ਪਹਿਲਾਂ ਦੱਸਿਆ ਤੁਹਾਨੂੰ ਸਾਰਾ ਬਟਾਲੀਅਨ ਦੇ ਬਾਰੇ, ਸੂਬੇਦਾਰ ਮੇਜਰ ਸਾਹਿਬ ਆਉਂਦੇ ਕੈਪਟਨ, ਉਹ ਦੱਸ ਕੇ ਗਏ ਨੇ ਵੀ ਬਟਾਲੀਅਨ ਦੇ ਕਿੰਨੇ ਅੱਜ ਤੱਕ ਉਹਨਾਂ ਨੂੰ ਸਾਈਟੇਸ਼ਨ ਵਗੈਰਾ ਮਿਲੇ ਨੇ, ਸਾਰਾ ਤੁਹਾਨੂੰ ਉਹਨਾਂ ਨੇ ਦੱਸਿਆ। ਤੇ ਮੈਂ ਤੁਹਾਨੂੰ ਦੋ ਮਿੰਟ ਵਾਸਤੇ ਸਿਰਫ ਇੰਨਾ ਕੁ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਫੌਜ ਦੇ ਵਿੱਚੋਂ ਬੜੀ ਇਮਾਨਦਾਰੀ ਦੇ ਨਾਲ ਨੌਕਰੀ ਕਰਕੇ ਆ ਜਾਂਦੇ ਹਾਂ, ਜਦੋਂ ਸਾਡਾ ਜਿਹੜਾ ਵਾਸਤਾ ਹੈ ਉਹ ਸਿਵਲ ਦੇ ਨਾਲ ਪੈਂਦਾ ਹੈ, ਖਾਸ ਕਰਕੇ ਪ੍ਰਸ਼ਾਸਨ ਦੇ ਨਾਲ ਲਾ ਲਓ ਜਾਂ ਹੋਰ ਤਰ੍ਹਾਂ ਦੇ ਲਾ ਲਾ ਲਓ, ਤਾਂ ਅਸੀਂ ਜਿਹੜੀ ਯੂਨਿਟ ਦੇ ਵਿੱਚ ਹੈ ਬੜੀ ਇਮਾਨਦਾਰੀ ਦੇ ਨਾਲ ਇੱਕ ਡਿਸਿਪਲਨ ਦੇ ਵਿੱਚ ਬੱਝੇ ਹੋਏ ਆਉਂਦੇ ਹਾਂ। ਤੇ ਉਸ ਤੋਂ ਬਾਅਦ ਸਾਨੂੰ ਜਦੋਂ ਅਸੀਂ ਸਿਵਲ ਦੇ ਵਿੱਚ ਆਉਂਦੇ ਹਾਂ ਤਾਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮਾਂ ਪੈਂਦੀਆਂ ਨੇ, ਕਿਉਂਕਿ ਅਸੀਂ ਇੱਥੇ ਬੋਲਣਾ ਹੁੰਦਾ ਸੱਚ। ਜਦੋਂ ਪੰਜਾਬ ਸਿਵਲ ਦੇ ਵਿੱਚ ਆ ਜਾਂਦੇ ਹਾਂ ਤੇ ਜਿਹੜਾ ਸੱਚ ਹੈ, ਸੱਚ ਬੋਲਣ ਦਾ ਸਾਨੂੰ ਕਈ ਵਾਰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਖਾਸ ਕਰਕੇ ਫੌਜੀਆਂ ਨੂੰ। ਜਿਵੇਂ ਹੁਣ ਜੀਓ ਜੀ ਦੀ ਗੱਲ ਕੀਤੀ ਹੈ, ਜੀਓ ਜੀ ਦੇ ਵਿੱਚ ਵੀ ਬਹੁਤ ਤੁਹਾਡੇ 'ਚ ਵੀ ਬੈਠੇ ਹੋਣਗੇ ਜਿਨ੍ਹਾਂ ਨੇ ਜੀਓ ਜੀ ਦੀ ਡਿਊਟੀ ਕੀਤੀ ਹੈ, ਬੜੀ ਇਮਾਨਦਾਰੀ ਦੇ ਨਾਲ ਡਿਊਟੀ ਕੀਤੀ। ਪ੍ਰਸ਼ਾਸਨ ਦੀਆਂ ਜਿੰਨੀਆਂ ਕਮਜ਼ੋਰੀਆਂ ਸੀ ਉਹਨਾਂ ਦੇ ਬਾਰੇ ਉੱਪਰ ਦੱਸਣ ਦੀ ਕੋਸ਼ਿਸ਼ ਕੀਤੀ ਤੇ ਸਾਰਿਆਂ ਨੂੰ ਪਤਾ ਵੀ ਹੱਲ ਕੁਛ ਨਹੀਂ ਹੋਇਆ। ਤੇ ਅਸੀਂ ਇਸੇ ਕਰਕੇ ਤੁਹਾਨੂੰ ਕਹਿੰਦੇ ਹਾਂ ਵੀ ਜਦੋਂ ਅਸੀਂ ਖਾਸ ਕਰਕੇ ਸਾਬਕਾ ਸਾਡੇ ਨਾਲ ਜੁੜ ਜਾਂਦਾ ਸਾਬਕਾ ਸੈਨਿਕ, ਤਾਂ ਸਾਨੂੰ ਇੱਥੇ ਆਉਣ ਤੋਂ ਬਾਅਦ ਕਿਸੇ ਨਾ ਕਿਸੇ ਜਥੇਬੰਦੀ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ, ਤਾਂ ਕਿ ਜੇ ਅਸੀਂ ਜਥੇਬੰਦੀ 'ਚ ਹੋਵਾਂਗੇ ਤਾਂ ਸਾਡਾ ਜਿਹੜਾ ਦੁੱਖ ਤਕਲੀਫ ਆ ਜਾਂ ਮਾਨ ਸਨਮਾਨ ਦੀ ਲੜਾਈ ਹੈ ਉਹਨੂੰ ਅਸੀਂ ਸਹੀ ਰੂਪ ਦੇ ਸਕਦੇ ਹਾਂ।
ਜੇਸੀਓਜ਼, ਐਨਸੀਓਜ਼ ਔਰ ਬਹਾਦਰ ਜਵਾਨ, ਲੇਡੀਜ਼, ਅੱਛਾ ਲੱਗਦਾ ਹੈ ਕਿ ਜਦ ਸਾਡੀ ਸਟਰੈਂਥ ਜਿਹੜੀ ਹੈ ਸਾਰੀ ਇੱਥੇ ਪਹੁੰਚੇ, ਜ਼ਿਆਦਾ ਤੋਂ ਜ਼ਿਆਦਾ ਪਹੁੰਚੇ ਤੇ ਇੱਥੇ ਆ ਕੇ ਜੋ ਸ਼ਹੀਦ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਵੇ, ਕਿਉਂਕਿ ਇਹਨਾਂ ਸ਼ਹੀਦਾਂ ਦੀ ਵਜ੍ਹਾ ਦੇ ਨਾਲ ਹੀ ਅਸੀਂ ਇੱਥੇ ਹਾਂ ਅੱਜ। ਤੇ ਇਹਨਾਂ ਸ਼ਹੀਦਾਂ ਨੂੰ ਹਮੇਸ਼ਾ ਹੀ ਅਸੀਂ ਸਾਰੀ ਉਮਰ ਪ੍ਰਣਾਮ ਕਰਦੇ ਰਵਾਂਗੇ ਔਰ ਇਹਨਾਂ ਤੋਂ ਪ੍ਰੇਰਨਾ ਲੈਂਦੇ ਰਵਾਂਗੇ। ਔਰ ਉਸ ਤੋਂ ਇਲਾਵਾ ਜੋ ਮੈਂ ਚਾਹੁੰਦਾ ਕਿ ਜਿਹੜੇ ਵੀ ਹੋਰ ਜਿਹੜੇ ਨਹੀਂ ਆਏ ਇੱਥੇ, ਉਹਨਾਂ ਨੂੰ ਵੀ ਆ ਕੇ ਹਿੱਸਾ ਲੈਣਾ ਚਾਹੀਦਾ ਹੈ। ਆਪਣੇ ਰੁਝੇਵੇਂ ਤੇ ਸਭ ਨੂੰ ਹੁੰਦੇ ਨੇ, ਔਰ ਉਹ ਛੱਡ ਕੇ ਇੱਥੇ ਸਭ ਨੂੰ ਆਉਣਾ ਚਾਹੀਦਾ ਔਰ ਮਿਲਣਾ ਚਾਹੀਦਾ।
ਬਾਕੀ ਇੱਕ ਸੋਸ਼ਲ ਆਪਣਾ ਕੰਮ ਵਾਸਤੇ ਮੈਂ ਥੋੜ੍ਹਾ ਜਿਹਾ ਕਹਿਣਾ ਚਾਹੁੰਦਾ ਕਿ ਆਪਣੇ ਜਿਹੜੇ ਬੱਚੇ ਨੇ ਹੁਣ ਤੁਹਾਡੇ, ਉਹ ਗਿਆਰ੍ਹਵੀਂ ਬਾਰ੍ਹਵੀਂ ਕਰਕੇ ਅਤੇ ਉਹ ਬਾਹਰ ਨੂੰ ਭੱਜਦੇ ਨੇ। ਤੁਸੀਂ ਉਹਨਾਂ ਨੂੰ ਪੈਸੇ ਦਿੰਦੇ ਹੋ ਤਾਂ ਹੀ ਉਹ ਜਾਂਦੇ ਨੇ। ਤੁਸੀਂ ਉਹਨਾਂ ਦੇ ਮਾਇੰਡ 'ਚ ਪਹਿਲਾਂ ਤੋਂ ਕਰਦੇ ਹੋ ਜਾਂ ਉਹਨਾਂ ਦੇ ਫਰੈਂਡ ਸਰਕਲ ਮਾਇੰਡ 'ਤੇ ਦਿੰਦਾ ਜਾਂਦਾ ਉਹਨਾਂ ਨੂੰ, ਅਤੇ ਉਹਨੂੰ ਥੋੜ੍ਹਾ ਜਿਹਾ ਅਵਾਇਡ ਕਰੋ। ਇੱਥੇ ਹੀ ਸਭ ਕੁਝ ਜਿਹੜਾ ਹੋ ਸਕਦਾ ਉਹ ਬਾਹਰ ਜਾ ਕੇ ਬੱਚੇ ਅੱਜ ਕੱਲ੍ਹ ਰੁਲ ਰਹੇ ਨੇ ਸਾਰੇ ਪਾਸੇ। ਇਹ ਨਹੀਂ ਸੋਚਣਾ ਚਾਹੀਦਾ ਸਾਨੂੰ ਕਿ ਉਹਦਾ ਬੱਚਾ ਗਿਆ ਤੇ ਮੇਰਾ ਕਿਉਂ ਨਹੀਂ ਬਾਹਰ ਜਾ ਸਕਦਾ, ਮੈਂ ਵੀ ਇੰਨੇ ਪੈਸੇ ਲਾ ਸਕਦਾ। ਓਨੇ ਪੈਸੇ ਤੁਸੀਂ ਇੱਥੇ ਲਾਓ ਔਰ ਉਹ ਤੁਸੀਂ ਉਹਨਾਂ ਨੂੰ ਇੱਥੇ ਹੀ ਤੁਸੀਂ ਸੈੱਟ ਕਰੋ।
ਸਤਿ ਸ੍ਰੀ ਅਕਾਲ, ਰਾਮ ਰਾਮ, ਜੈ ਹਿੰਦ। ਦਾਸ ਗੁਰਫਤਿਹ ਸਿੰਘ ਢੀਂਡਸਾ, third class of V M International School, Sangrur. ਮੈਨੂੰ ਸੋਲਾਂ ਪੰਜਾਬ ਸੈਕਿੰਡ ਪਟਿਆਲਾ ਤੇ ਪੂਰਾ ਮਾਣ ਹੈ। ਜਦੋਂ ਅਸੀਂ ਸੋਲਾਂ ਪੰਜਾਬ ਸੈਕਿੰਡ ਪਟਿਆਲਾ ਦੇ ਮਹਾਨ ਸ਼ਹੀਦਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਜਦੋਂ ਸੋਲਾਂ ਪੰਜਾਬ ਸੈਕਿੰਡ ਪਟਿਆਲਾ ਨੂੰ ਲੜਾਈ ਦਾ ਹੁਕਮ ਮਿਲਿਆ ਤਾਂ ਮਹਾਨ ਯੋਧਿਆਂ ਨੇ ਖਾਲੜਾ ਤੋਂ ਲੈ ਕੇ ਬਰਕੀ ਪਿੰਡ 'ਤੇ ਕਬਜ਼ਾ ਕੀਤਾ, ਜੋ ਕਿ ਪਾਕਿਸਤਾਨ ਦਾ ਬਹੁਤ ਵੱਡਾ ਪਿੰਡ ਸੀ। ਉੱਥੇ ਜਿਹੜੀ ਪਾਕਿਸਤਾਨ ਦੀ ਫੌਜ ਸੀ, ਉਹ ਭੱਜ ਗਈ। ਭੱਜਦੇ ਭੱਜਦੇ ਉਹ ਈਸ਼ੋ ਗਿੱਲ ਨਹਿਰ ਦਾ ਪੁਲ ਤੋੜ ਗਈ, ਨਹੀਂ ਤਾਂ ਮਹਾਨ ਯੋਧੇ ਲਾਹੌਰ ਵੀ ਪਹੁੰਚ ਜਾਂਦੇ, ਜਿੱਥੋਂ ਲਾਹੌਰ ਸਿਰਫ ਸੱਤ ਕਿਲੋਮੀਟਰ ਦੂਰ ਸੀ, ਜਿੱਥੋਂ ਸਾਨੂੰ ਬਰਕੀ ਡੇ ਬੈਟਲ ਹੋਨਰ ਡੇ ਮਿਲਿਆ, ਜਿਸ ਨੂੰ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ। ਉੱਨੀ ਸੌ ਪੈਂਹਠ ਦੀ ਲੜਾਈ ਦੇ ਮਹਾਨ ਹੀਰੋ ਸਾਡੇ ਵਿੱਚ ਮੌਜੂਦ ਹਨ, ਜਿਵੇਂ ਕੈਪਟਨ ਸੇਵਾ ਸਿੰਘ ਬਡਿਆਲ, ਕੈਪਟਨ ਹੁਸ਼ਿਆਰ ਸਿੰਘ, ਹੌਲਦਾਰ ਜੋਰਾ ਕੈਪਟਨ ਜੋਰਾ ਸਿੰਘ, ਹੌਲਦਾਰ ਹਰਦੇਵ ਸਿੰਘ, ਹੋਰ ਵੀ ਬਹੁਤ ਹਨ। ਉਹਨਾਂ 'ਤੇ ਸਾਨੂੰ ਪੂਰਾ ਮਾਣ ਹੈ। ਬਾਬਾ ਆਲਾ ਸਿੰਘ ਜੀ, ਜਿਨ੍ਹਾਂ ਨੇ ਸਤਾਰਾਂ ਸੌ ਦਸ ਵਿੱਚ ਆਪਣੀ ਫੌਜ ਖੜ੍ਹੀ ਕੀਤੀ, ਉਹਨਾਂ 'ਤੇ ਵੀ ਸਾਨੂੰ ਪੂਰਾ ਮਾਣ ਹੈ। ਮੈਨੂੰ ਸੋਲਾਂ ਪੰਜਾਬ ਸੈਕਿੰਡ ਪਟਿਆਲਾ 'ਤੇ ਪੂਰਾ ਮਾਣ ਹੈ। ਮੈਂ ਆਪ ਸਭ ਨੂੰ ਵਧਾਈ ਦਿੰਦਾ ਕਿ ਸੋਨੇ ਸੋਲਾਂ ਪੰਜਾਬ ਸੈਕਿੰਡ ਪਟਿਆਲਾ ਦੇ ਅੰਦਰ ਨੌਕਰੀ ਕੀਤੀ। ਧੰਨਵਾਦ।